ਕੀ ਇਕੱਲਾ ਬਾਪੂ ਬਲਕੌਰ ਸਿੰਘ ਗਿੱਲ ਸਹੀ ਹੈ? ਕਿ ਉਹਨਾਂ ਨੇ ਕਿਸੇ ਦਾ ਘਰ ਦੱਬਿਆ ਹੋਇਆ? ਕਿ ਬਾਪੂ ਬਲਕੌਰ ਸਿੰਘ ਗਿੱਲ ਨੇ ਆਪਣੇ ਕਦੇ ਅੰਦਰ ਝਾਤੀ ਮਾਰੀ ਹੈ? ਜੱਟਾਂ ਦੇ ਖਿਲਾਫ ਬੋਲੇ ਤੁਸੀਂ।
ਨਹੀਂ, ਜੱਟਾਂ ਦੇ ਬਰਖਲਾਫ ਤਾਂ ਬੋਲੇ ਨਹੀਂ। ਕਿ ਜੱਟ ਕਿਰਤ ਕਰਦਾ ਉਹ ਕਿਵੇਂ ਮਾੜਾ ਹੋ ਸਕਦਾ?
ਉਹ ਵੀ ਸਮਾਜ ਬਹੁਤ ਗਿਣਤੀ 'ਚ ਹੈ ਨਾ, ਜਿਹਨੂੰ ਤੁਸੀਂ ਗਲਤ ਠਹਿਰਾਉਣ ਦੀ ਕੋਸ਼ਿਸ਼ ਕਰਦੇ ਹੋ ਗੱਲ ਗੱਲ ਤੇ।
ਨਾ ਨਹੀਂ, ਗਲਤ ਤਾਂ ਅਸੀਂ ਠਹਿਰਾਉਂਦੇ ਨਹੀਂ, ਅਸੀਂ ਤਾਂ ਕਰਤੂਤਾਂ ਦੱਸਦੇ ਹਾਂ। ਮੈਂ ਘੱਟੋ ਘੱਟ 124 ਮੁੰਡੇ ਕੁੜੀਆਂ ਨੂੰ ਆਪਦੇ ਕੋਲੋਂ ਪੈਸੇ ਦੇ ਦੇ ਪੜ੍ਹਾਇਆ। ਉਹ ਕਲਾਸ 1 ਅਫਸਰ ਤੱਕ ਬਣੇ ਉਹ।
ਬਲਕੌਰ ਸਿੰਘ ਨੇ ਇੱਕ ਕੋਠੀ ਤੱਕ ਦੱਬ ਲਈ ਹੈ।
ਕਿਉਂ ਦੱਬ ਹੀ ਨਹੀਂ ਸਕਦਾ? ਅਸੀਂ ਕਿਹਾ ਵੀ ਆਹ ਚੱਕੋ ਤੁਹਾਡੇ ਕਿਰਾਏਦਾਰ, ਤੁਹਾਡੇ ਡਾਕਟਰ ਸ਼ਿਵਦੇਵ ਕੌਰ ਦੇ ਹਾਂ, ਚੱਕੋ। ਉਹਦੇ ਅਸੀਂ ਲੈਂਦੇ ਨਹੀਂ, ਨਾ ਲਓ ਭਾਈ, ਤੁਹਾਡੀ ਇੱਛਾ।
ਕਿੰਨਾ ਚਿਰ ਹੋ ਗਿਆ ਬੀਬੀ ਦੀ ਡੈਥ ਹੋਈ ਨੂੰ?
ਉਹ 1998 ਦੇ।
1998 ਚ। 1998 ਤੋਂ ਅੱਜ ਤੱਕ 25 ਸਾਲਾਂ ਦੇ ਵਿੱਚ ਕੋਈ ਕਿਰਾਇਆ ਨਹੀਂ। ਤੁਹਾਨੂੰ ਨਹੀਂ ਲੱਗਦਾ ਵੀ ਕਦੇ ਨਾ ਕਦੇ ਉਹ ਪ੍ਰਾਪਰਟੀ ਜੇ ਉਹ ਵਿਹਲੀ ਕਰਾਉਣੀ ਚਾਹੁੰਦਾ ਉਹਦੇ ਕੋਲੇ ਹੋਣੀ ਚਾਹੀਦੀ ਹੈ?
ਕਰਾ ਲਏ ਬਿੱਲ, ਬਿੱਲ ਵੀ ਕਰਕੇ ਗਏ ਸੀ। ਬਿੱਲ ਵੀ ਇਹਦੇ ਤੇ ਤੁਸੀਂ ਉਹ ਬਣਾ ਲਓ ਕੋਈ ਕਾਲਜ, ਕੋਈ ਹਸਪਤਾਲ। ਡੌਗ ਨੇ ਨਾ ਫੇਸਬੁੱਕ ਤੇ ਬਾਰਕਿੰਗ ਡੌਗ ਵਿਹਲੇ, ਉਹ ਇਹ ਚਰਚਾ ਕਰਦੇ ਹੁੰਦੇ, ਦੂਜੇ ਨਹੀਂ ਕਰਦੇ।
ਨਹੀਂ, ਉਹ ਕਹਿੰਦੇ ਆ ਜਿਨ੍ਹਾਂ ਨੂੰ ਤੁਸੀਂ ਡੌਗ ਦੱਸਦੇ ਹੋ।
ਨਹੀਂ, ਮੈਂ ਸਮਾਜਵਾਦ ਲਿਆ ਹੀ ਨਹੀਂ ਸਕਦਾ, ਇਹ ਤਾਂ ਸੰਘਰਸ਼ ਕਰ ਲਿਆ ਸਕੂਗਾ। ਜੇ ਤੁਸੀਂ ਕਹੋ ਨਾ ਵੀ ਮੈਂ ਹਰਪ੍ਰੀਤ ਸਿੰਘ ਕਹਿਲ ਨੂੰ ਮੈਂ ਕਾਮਰੇਡ ਬਣਾ ਦੂੰ, ਨਾ ਨਾ।
ਬਹੁਤ ਗਿਣਤੀ ਗੁਰਦੁਆਰਿਆਂ 'ਚ ਜਾ ਕੇ ਮੱਥਾ ਟੇਕਦੀ ਆ, ਮੰਦਿਰਾਂ 'ਚ ਮੱਥਾ ਟੇਕਦੀ ਆ। ਤੁਸੀਂ ਉਹਨੂੰ ਵੀ ਗਲਤ ਕਹਿੰਦੇ ਹੋ, ਕਹਿੰਦੇ ਮੱਥੇ ਟੇਕਣ ਨਾਲ ਕੁਝ ਨਹੀਂ ਮਿਲਦਾ।
ਮੰਦਰ
ਬੰਦੇ ਦੇ ਮਰੇ ਤੇ ਭੋਗ ਪੈਂਦਾ, ਉਹ ਕਰਮ ਕਾਂਡਾਂ 'ਚ।
ਕਰਮ ਕਾਂਡ ਚ ਆਉਂਦਾ।
ਜਿੱਦਣੇ ਬਾਪੂ ਬਲਕੌਰ ਸਿੰਘ ਦੇ ਘਰ ਕੋਈ ਰੱਬ ਨਾ ਕਰੇ ਇਦਾਂ ਦੀ ਕੋਈ ਗੱਲ ਹੋ ਜੇ ਜਾਂ ਬਾਪੂ ਬਲਕੌਰ ਸਿੰਘ ਹੁੰਦਾ, ਕਿ ਤੁਹਾਡਾ ਭੋਗ ਪਿਆ ਹੈਗਾ?
ਕਰਦੇ ਪਾ ਦੇਣਗੇ, ਮੈਂ ਉਹਨੂੰ ਰੋਕੂੰ? ਮੈਂ ਤਾਂ ਮਰ ਚੁੱਕਿਆ ਹਾਂ।
ਤੁਸੀਂ ਅੱਜ ਤੱਕ ਕਦੇ ਇਦਾਂ ਬਜ਼ੁਰਗਾਂ ਦੀ ਹੋਈ ਹੋਊਗੀ, ਤੁਸੀਂ ਰੋਕਿਆ ਕਦੇ?
ਨਹੀਂ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਕਰੋ, ਮੇਰੇ 'ਚ ਕੋਈ ਸਾਥ ਨਹੀਂ।
ਤੁਸੀਂ ਫਿਰ ਉਹਨਾਂ ਸਮਾਗਮਾਂ 'ਚ ਸ਼ਾਮਲ ਹੁੰਦੇ ਹੋ?
ਸ਼ਾਮਲ ਤਾਂ ਹੋਣਾ ਹੀ ਪਊਗਾ। ਮੈਂ ਹੁਣ ਕੋਠੇ ਤੇ ਇਕੱਲਾ ਕੋਠੇ ਤੇ ਨਹੀਂ ਬਹਿ ਸਕਦਾ। ਤੇ ਅੱਜ ਕੱਲ੍ਹ ਦਾ ਕੋਈ ਪੰਜਾਬ ਦਾ ਬੰਦਾ ਅੱਜ ਕੱਲ੍ਹ ਦਾ ਤੇ ਬਾਬੇ ਨੂੰ ਕਹੇ ਲਓ ਜੀ, ਬਾਬੇ ਨੇ ਆਪਦੇ ਪੁੱਤ ਦਾ ਸਮਝਾਇਆ ਨਹੀਂ, ਦੂਜੇ ਨੂੰ ਸਮਝਾਉਂਦਾ ਫਿਰਦਾ। ਹੁਣ ਇਸ ਸਵਾਲ ਦਾ ਜਵਾਬ ਆ ਕੋਈ?
ਆਪਦਾ ਕੰਪੈਰੀਜ਼ਨ ਕਰ ਰਹੇ ਹੋ ਬਾਬੇ ਨਾਨਕ ਨਾਲ?
ਨਹੀਂ।
ਦਰਸ਼ਕੋ, ਬਹੁਤ ਥੋੜੇ ਲੋਕ ਹੁੰਦੇ ਆ ਜਿਹੜੇ ਸਮਾਜ ਦੀ ਚਿੰਤਾ ਕਰਦੇ ਆ, ਪਰ ਉਹ ਚਿੰਤਕ, ਸਮਾਜ ਦੀ ਚਿੰਤਾ ਕਰਨ ਵਾਲੇ ਬਹੁਤ ਥੋੜੇ ਲੋਕ ਜਿਹੜੇ ਹੁੰਦੇ ਆ ਉਹੀ ਸਹੀ ਹੁੰਦੇ ਆ ਕਿ ਬਾਕੀ ਦੁਨੀਆ ਗਲਤ ਹੁੰਦੀ ਆ? ਕਿਉਂਕਿ ਜਿਹੜੀ ਸਮਾਜ ਦੀ ਚਿੰਤਾ ਕਰਨ ਵਾਲੇ ਲੋਕ ਨੇ ਉਹ ਅਕਸਰ ਲੋਕਾਂ ਨੂੰ ਬੁਰਾ ਠਹਿਰਾਉਂਦੇ ਆ, ਲੋਕਾਂ ਦੀਆਂ ਗਲਤੀਆਂ ਕੱਢਦੇ ਆ ਤੇ ਕਹਿੰਦੇ ਆ ਕਿ ਲੋਕ ਇਸ ਗੱਲੋਂ ਮਾੜੇ ਆ ਤੇ ਲੋਕ ਇਸ ਗੱਲੋਂ ਮਾੜੇ ਆ। ਅਕਸਰ ਹੀ ਇਦਾਂ ਹੁੰਦਾ ਰਹਿੰਦਾ ਹੈ। ਤੁਸੀਂ ਅਕਸਰ ਸੁਣਦੇ ਹੋਵੋਗੇ ਬਾਪੂ ਬਲਕੌਰ ਸਿੰਘ ਗਿੱਲ ਨੂੰ। ਬਾਪੂ ਬਲਕੌਰ ਸਿੰਘ ਗਿੱਲ ਕਦੇ ਜੱਟਾਂ ਨੂੰ ਮਾੜਾ ਕਹਿੰਦਾ ਹੈ, ਕਦੇ ਕਿਸੇ ਸੁਸਾਇਟੀ ਨੂੰ ਮਾੜਾ ਕਹਿੰਦਾ ਹੈ, ਕਦੇ ਕਿਸੇ ਨੂੰ ਮਾੜਾ ਕਹਿੰਦਾ ਹੈ।
ਬਾਪੂ ਬਲਕੌਰ ਸਿੰਘ ਗਿੱਲ, ਕੀ ਇਕੱਲਾ ਬਾਪੂ ਬਲਕੌਰ ਸਿੰਘ ਗਿੱਲ ਸਹੀ ਹੈ? ਬਾਪੂ ਬਲਕੌਰ ਸਿੰਘ ਗਿੱਲ ਦੀ ਇੱਕ ਪਿਛਲੇ ਦਿਨੀ ਕਿਸੇ ਨਾਲ ਫੋਨ ਕਾਲ ਤੇ ਰਿਕਾਰਡਿੰਗ ਵਾਇਰਲ ਹੋਈ ਕਿ ਉਹਨਾਂ ਨੇ ਕਿਸੇ ਦਾ ਘਰ ਦੱਬਿਆ ਹੋਇਆ। ਕੀ ਬਾਪੂ ਬਲਕੌਰ ਸਿੰਘ ਗਿੱਲ ਨੇ ਆਪਣੇ ਕਦੇ ਅੰਦਰ ਝਾਤੀ ਮਾਰੀ ਹੈ ਕਿ ਇਹ ਲੋਕ ਜੋ ਸਮਾਜ ਦੀ ਚਿੰਤਾ ਕਰਦੇ ਆ ਇਹੀ ਸਹੀ ਨੇ, ਬਾਕੀ ਸਾਰੇ ਗਲਤ ਨੇ? ਸਾਰੀ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਬਾਪੂ ਬਲਕੌਰ ਸਿੰਘ ਗਿੱਲ ਮੌਜੂਦ ਹੈ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ? ਠੀਕ ਠਾਕ ਹੋ ਜੀ?
ਠੀਕ ਠਾਕ।
ਮੈਨੂੰ ਲੱਗਦਾ ਪਾਰਾ ਤੁਹਾਡਾ ਵੀ ਤਾਹਾਂ ਚੜ ਗਿਆ।
ਨਹੀਂ, ਪਾਰਾ ਨਹੀਂ ਚੜ ਗਿਆ, ਤੁਸੀਂ ਟਰੈਕ ਤੋਂ ਬਾਹਰ ਆ ਗਏ।
ਟਰੈਕ ਤੋਂ ਬਾਹਰ ਆ ਗਏ, ਹਾਂਜੀ। ਅੱਛਾ, ਕਿਵੇਂ ਗਿੱਲ ਸਾਹਿਬ, ਅਕਸਰ ਤੁਸੀਂ ਪਿਛਲੇ ਦਿਨੀ ਤੁਹਾਡੀ ਇੱਕ ਇੰਟਰਵਿਊ ਸੀ, ਉਹਦੇ 'ਚ ਜੱਟਾਂ ਦੇ ਖਿਲਾਫ ਬੋਲੇ ਤੁਸੀਂ।
ਨਹੀਂ, ਜੱਟਾਂ ਦੇ ਬਰਖਲਾਫ ਤਾਂ ਬੋਲੇ ਨਹੀਂ, ਅਰਥ ਗਲਤ ਕੱਢਦੇ ਨੇ।
ਅਰਥ ਗਲਤ ਕੱਢਦੇ?
ਹਾਂਜੀ।
ਕਿਹਦੇ ਖਿਲਾਫ ਬੋਲੇ ਫਿਰ ਤੁਸੀਂ?
ਜਿਹੜੇ ਸਹੀ ਅਰਥਾਂ 'ਚ ਗਲਤ ਨੇ। ਹੁਣ ਜਿਹੜਾ ਇੱਕ ਜੱਟ ਕਿਰਤ ਕਰਦਾ ਉਹ ਕਿਵੇਂ ਮਾੜਾ ਹੋ ਸਕਦਾ?
ਕਿਰਤ ਕਰਨ ਵਾਲਾ ਕੱਲਾ ਜੱਟ ਤਾਂ ਨਹੀਂ ਹੁੰਦਾ, ਕਿਰਤ ਕਰਨ ਵਾਲੇ ਤਾਂ ਸਾਰੇ ਹੀ ਹੁੰਦੇ ਆ।
ਮਾੜਾ ਕਿਵੇਂ ਹੋ ਜੂ? ਯਾਦ ਰੱਖੋ, ਇੱਕ ਇਲਾਕੇ ਦੇ ਵਿੱਚ ਨਾ, ਇੱਕ ਇਲਾਕੇ ਦੇ ਵਿੱਚ ਜਿਹੜੀ ਗੋਤ, ਜਾਤ, ਫਿਰਕਾ ਭਾਰੂ ਹੁੰਦਾ ਹੈ, ਉਹ ਸਾਰੇ ਇਲਾਕੇ ਨੂੰ ਪ੍ਰਭਾਵਿਤ ਕਰਦਾ
ਜੀ।
ਤੁਸੀਂ ਮਦਰਾਸ ਨੂੰ ਪ੍ਰਭਾਵਿਤ ਨਹੀਂ ਕਰ ਸਕਦੇ, ਨਾ ਬੰਗਾਲ ਨੂੰ, ਨਾ ਇੰਗਲੈਂਡ ਨੂੰ ਕਰ ਸਕਦੇ ਹੋ ਕਿਉਂਕਿ ਤੁਸੀਂ punjab 'ਚ ਭਾਰੂ ਆ, punjab ਦੇ ਉੱਤੇ ਤੁਸੀਂ ਆਪਣਾ ਪ੍ਰਭਾਵ ਕਿ ਮਾੜਾ ਜਾਂ ਚੰਗਾ ਪਾ ਸਕਦੇ ਹੋ ਜੇ ਚੰਗਾ ਪਾਇਆ ਤਾਂ ਲੋਕੀ ਕਹਿਣਗੇ ਜੀ ਬਹੁਤ ਵਧੀਆ ਨੇ, ਜੇ ਮਾੜਾ ਪਾਇਆ ਆਖਣਗੇ ਯਾਰ ਵੀ ਬੰਦੇ ਮਾੜਾ ਪ੍ਰਭਾਵ ਪਾਇਆ।
ਜੀ, ਜੀ।
ਇੰਨੀ ਕਹਾਣੀ ਹੈ, ਹੋਰ ਕੁਝ ਨਹੀਂ।
ਇੰਨੀ ਕਹਾਣੀ,
ਬਹੁਤ ਗਿਣਤੀ ਜਿੱਥੇ ਵੱਧ ਵੱਸਦੀ ਆ, ਉਹਨੇ ਉਹਦਾ ਕਿਰਦਾਰ ਉਹਨਾਂ ਨੇ ਆਪਣਾ ਦੱਸਣਾ ਹੁੰਦਾ ਤੇ ਲੋਕਾਂ ਦੇ ਉਹ ਕਿਰਦਾਰ ਦਾ ਪ੍ਰਭਾਵ ਪਾਉਣਾ। ਸਾਰੇ ਨਹੀਂ ਮਾੜੇ ਹੁੰਦੇ ਕਦੇ ਵੀ ਨਾ ਕਦੇ। ਸਮਾਜ ਸ਼ਾਸਤਰ ਦੇ ਵਿੱਚ 2 ਦੂਣੀ 4 ਨਹੀਂ ਹੁੰਦਾ ਮੈਥ 'ਚ ਹੋ ਸਕਦਾ।
ਜੀ,
ਸਮਾਜ ਸ਼ਾਸਤਰ ਵਿੱਚ ਬੰਦਾ ਕਿਹੜੇ ਸਿਸਟਮ 'ਚ ਜਿਉ ਰਿਹਾ। ਹੁਣ punjab ਦਾ ਜੱਟ ਜੇ ਅਮਰੀਕਾ ਜਾ ਵੜੇ, ਹੁਣ ਉੱਥੇ punjab ਵਾਲੀਆਂ ਗੱਲਾਂ ਨਹੀਂ ਕਰ ਸਕੂਗਾ ਉੱਥੇ ਅਮਰੀਕਾ ਦੇ ਸਿਸਟਮ ਅਨੁਸਾਰ ਜੀਵੂਗਾ ਇਹ ਵੀ ਨਾਲ ਹੈ।
ਜੀ, ਜੀ।
ਹੁਣ ਇੱਥੋਂ ਦੇ ਫਿਊਡਲ ਯੁੱਗ ਤੇ ਜਗੀਰੂ ਯੁੱਗ ਦੀਆਂ ਗੱਲਾਂ ਉੱਥੇ ਨਹੀਂ ਚੱਲਣਗੀਆਂ, ਕਿਉਂਕਿ ਅਮਰੀਕਾ ਦੀ ਜਿਹੜੀ ਅਰਥ ਵਿਵਸਥਾ, ਮਾਨਸਿਕ ਵਿਵਸਥਾ, ਸਮਾਜਿਕ ਵਿਵਸਥਾ ਬਹੁਤ ਉਚੇਰੀ ਹੈ punjab ਦੇ ਨਾਲੋਂ।
ਨਹੀਂ, ਕੁਝ ਕੁ ਖਾਸ ਸ਼ਬਦ ਜਦੋਂ ਆਪਾਂ ਕਿਸੇ ਕਮਿਊਨਿਟੀ ਦੇ ਖਿਲਾਫ, ਕਿਸੇ ਵਿਅਕਤੀ ਵਿਸ਼ੇਸ਼ ਖਾਤਰ ਬੋਲਦੇ ਆ, ਜਦੋਂ
ਕੋਈ ਯਾਦ ਰੱਖੋ ਕੋਈ ਕਮਿਊਨਿਟੀ ਦੇ ਬਰਖਲਾਫ ਨਹੀਂ ਬੋਲਿਆ ਜਾਂਦਾ।
ਪੁਲਿਸ ਵਾਲਿਆਂ ਦੇ ਟੌਟ ਕਹਿਣਾ ਜਾਂ ਹੋਰ ਬਹੁਤ ਇਦਾਂ ਦੇ।
ਯਾਦ ਰੱਖੋ, ਪੁਲਿਸ ਦਾ ਜਦੋਂ ਕੋਈ ਅਕਸਰ ਬਹੁਤ ਗਿਣਤੀ ਇਹੀ ਹੈ ਨਾ punjab ਦੀ, ਤੇ ਰਾਜਸਥਾਨ ਚ ਵਗ ਜੋ ਕੌਣ ਨੇ? ਰਾਜਪੂਤ। ਤੇ ਬੰਗਾਲ ਚ ਵਗ ਜੋ ਕੌਣ ਨੇ? ਬੰਗਾਲੀ।
ਬੰਗਾਲੀ।
ਤੇ ਮਹਾਰਾਸ਼ਟਰ ਚ ਵਗ ਜੋ ਕੌਣ ਨੇ? ਮਰਾਠੇ ਹੈਗੇ ਨਾ। ਇਸ ਕਰਕੇ ਯੂਪੀ ਚ ਵਗ ਜੋ ਕੌਣ ਨੇ? ਯਾਦਵ।
ਹਰਿਆਣੇ 'ਚ ਵਗ ਜਾਓ, ਕੌਣ ਨੇ? ਜਾਟ। ਬਹੁਗਿਣਤੀ ਹੈ ਨਾ, ਉਹ ਪ੍ਰਭਾਵਿਤ ਕਰਦੀ ਹੈ। ਇਹ ਨਹੀਂ ਕਿ ਉਹ ਪੂਰੇ ਗਲਤ ਨੇ, ਉਹ ਪ੍ਰਭਾਵਿਤ ਕਿਵੇਂ ਕਰਦੀ ਹੈ, ਕਿਸ ਹਿਸਾਬ ਦਾ ਉਹਨਾਂ ਦਾ ਆਪਣਾ ਇਥੋਸ ਹੈ, ਉਹਦੇ ਅਨੁਸਾਰ ਉਹ ਚੱਲਦੇ ਨੇ।
ਜੇ ਬਹੁਤ ਬਹੁਤ ਗਿਣਤੀ ਪ੍ਰਭਾਵਿਤ ਕਰਦੀ ਹੈ, ਜੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਮੈਂ ਬਹੁਤ ਗਿਣਤੀ ਨੂੰ ਸਾਹਮਣੇ ਰੱਖ ਕੇ ਇਹ ਗੱਲ ਕੀਤੀ ਆ ਵੀ ਉਹ ਸੀਆਈਡੀਆਂ ਦਿੰਦੇ ਰਹੇ ਜਾਂ ਦਲਾਲੀਆਂ ਕਰਦੇ ਰਹੇ, ਇਹ ਬਹੁਤ ਗਿਣਤੀ ਨੂੰ ਰੱਖ ਲਈ, ਪਰ ਜਿਹੜੇ ਸਮਾਜ ਦੀ ਤੁਸੀਂ ਚਿੰਤਾ ਕਰਦੇ ਹੋ ਉਹ ਵੀ ਬਹੁਤ ਗਿਣਤੀ ਆ ਨਾ ਜਿੱਧਰ ਨੂੰ ਚੱਲਦਾ, ਉਹ ਵੀ ਸਮਾਜ ਬਹੁਤ ਗਿਣਤੀ 'ਚ ਆ ਨਾ ਜਿਹਨੂੰ ਤੁਸੀਂ ਗਲਤ ਠਹਿਰਾਉਣ ਦੀ ਕੋਸ਼ਿਸ਼ ਕਰਦੇ ਹੋ ਗੱਲ ਗੱਲ ਤੇ।
ਕਰਦੀ ਹੈ। ਹਾਂ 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 ਹਾਂ। ਨਾ ਨਹੀਂ, ਗਲਤ ਤਾਂ ਅਸੀਂ ਠਹਿਰਾਉਂਦੇ ਨਹੀਂ, ਅਸੀਂ ਤਾਂ ਕਰਤੂਤਾਂ ਦੱਸਦੇ ਹਾਂ ਸਮਾਜ ਦੇ ਵਿੱਚ ਬੰਦਾ ਕਿਵੇਂ ਚੱਲਦਾ।
ਹੂੰ ਹੂੰ ਹੂੰ
ਸਮਾਜ ਦੇ ਜੇ ਪੋਜ਼ਿਟਿਵ ਲੈ ਕੇ ਚੱਲੋਗੇ ਤਾਂ ਇਹ ਗੱਲਾਂ ਦੀ ਲੋੜ ਹੀ ਨਹੀਂ ਪੈਂਦੀ।
ਹੂੰ
ਪਹਿਲੀ ਗੱਲ ਹੈ ਵੀ ਹਿੰਦੁਸਤਾਨ 1300 ਵਰ੍ਹੇ ਦਾ ਗੁਲਾਮ ਹੋ ਕੇ ਇਹਦਾ ਇਥੋਸ ਹੀ ਗੁਲਾਮੀ ਦਾ ਬਣ ਗਿਆ।
ਹੂੰ ਹੂੰ
ਉਸ ਗੁਲਾਮੀ ਦੇ ਇਥੋਸ ਦਾ ਹਰ ਵਰਗ ਸ਼ਿਕਾਰ ਹੋ ਗਿਆ। ਉਹ ਸ਼ਿਕਾਰ ਦੇ ਵਿੱਚ ਜਿਹੜਾ ਭਾਰੂ ਵਰਗ ਹੁੰਦਾ ਉਹ ਉਹਦਾ ਸ਼ੋਸ਼ਣ ਕਰਦਾ ਸ਼ੋਸ਼ਣ, ਠੀਕ ਹੈ ਨਾ?
ਜੀ,
ਸ਼ੋਸ਼ਣ ਦਾ ਹਮੇਸ਼ਾ ਗਲਤ ਹੁੰਦਾ, ਕਿਸੇ ਦਾ ਵੀ ਕਰੇ ਸ਼ੋਸ਼ਣ ਗਲਤ ਹੁੰਦਾ।
ਹੂੰ। ਚਲੋ, ਤੁਸੀਂ ਕਿਸੇ ਦੇ ਖਿਲਾਫ ਨਹੀਂ ਬੋਲੇ, ਤੁਸੀਂ ਕਹਿੰਦੇ ਹੋ ਕਿ ਮੈਂ ਤਾਂ ਬਹੁਤ ਗਿਣਤੀ ਨੂੰ ਸਾਹਮਣੇ ਰੱਖ ਕੇ ਉਹ ਗੱਲ ਕਰਤੀ ਵੀ ਕਿਉਂਕਿ ਇੱਥੇ ਜ਼ਿਆਦਾਤਰ ਪੰਜਾਬੀ ਵਸਦੇ ਆ, ਤਾਂ ਕਰਕੇ ਮੈਂ ਕਹਤਾ ਵੀ ਪੰਜਾਬੀ ਗੱਲ।
ਹਾਂ, ਪੰਜਾਬੀ ਤਾਂ ਹਾਂ, ਹੁਣ ਤਾਂ ਕਈ ਧਾਰਮਿਕ ਗਿਣਤੀ ਪੰਜਾਬ ਦੀ ਜਿਹੜੀ ਧਾਰਮਿਕ ਗਿਣਤੀ ਸੀ, ਪਹਿਲਾਂ ਮੁਸਲਮਾਨ ਸੀ,
ਹੂੰ ਹੂੰ
ਠੀਕ ਹੈ, ਫਿਰ ਉਸ ਤੋਂ ਬਾਅਦ ਕੌਣ ਸੀ? ਹਿੰਦੂ ਸੀ।
ਹੂੰ
ਸਿੱਖ ਤਾਂ 11% ਹੀ ਸੀ,
ਹੂੰ।
ਠੀਕ ਹੈ ਨਾ? ਜਦੋਂ ਮੁਸਲਮਾਨ ਨਹੀਂ ਆਏ ਸੀ ਉਦੋਂ ਹਾਂ, ਸੁਧਾਰ ਦੇ ਵਿੱਚ
ਸਮਾਜ ਨੂੰ ਸੁਧਾਰਨ ਦੀ ਗੱਲ ਕਰਦੇ ਹੋ ਤੁਸੀਂ? ਨਹੀਂ, ਤੁਸੀਂ ਸਮਾਜ ਨੂੰ ਸੁਧਾਰਨ ਦੀ ਗੱਲ ਕਰਦੇ ਹੋ।
ਜੀ।
ਸਾਰੀ ਜ਼ਿੰਦਗੀ ਤੁਸੀਂ ਉਸ ਮਹਿਕਮੇ 'ਚ ਲੰਘਾਈ ਆ, ਜਿਹੜਾ ਮਹਿਕਮਾ ਜਿਸ ਡਿਪਾਰਟਮੈਂਟ 'ਚ ਲੰਘਾਈ ਆ, ਸ਼ਰਾਬ ਦੀ ਸੰਬੰਧ ਕਹਿ ਦਈਏ, ਕਦੇ ਆਪ ਜ਼ਿੰਦਗੀ 'ਚ ਜੀਵਨ 'ਚ ਸ਼ਰਾਬ ਦਾ ਸੇਵਨ ਕੀਤਾ?
ਹਾਂ ਹਾਂ, ਨੈਵਰ, ਨਾ ਕਰਦੇ ਹੀ ਨਹੀਂ ਸੀ।
ਨਹੀਂ ਕੀਤਾ।
ਪਤਾ ਲੱਗ ਗਿਆ ਸ਼ਰਾਬ ਬਾਰੇ ਵੀ ਇਹ ਤਾਂ ਅਲਕੋਹਲ ਹੈ।
ਬੱਚੇ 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 ਕਰਦੇ ਆ?
ਨਾ ਜੀ, ਮੇਰੇ ਕੋਲੇ ਕੋਈ ਰਿਸ਼ਤੇਦਾਰ ਵੀ ਸ਼ਰਾਬ ਪੀਣ ਨਹੀਂ ਆ ਸਕਦਾ।
ਹੂੰ
ਮੈਂ ਜੇ ਕਿਤੇ ਸਮਾਗਮ ਜਾਵਾਂ ਤਾਂ ਮੇਰੇ ਕੋਲੇ, ਮੈਂ ਉਸ ਸਮਾਗਮ ਤੋਂ ਵੀ ਅਵਾਇਡ ਕਰਦਾ ਜਿੱਥੇ ਸ਼ਰਾਬ ਵਰਤਦੀ ਹੋਵੇ, ਠੀਕ ਹੈ ਨਾ?
ਹੂੰ
ਇਸ ਕਰਕੇ ਮੈਨੂੰ ਪਤਾ ਲੱਗ ਗਿਆ ਵੀ ਸ਼ਰਾਬ ਅਲਕੋਹਲ ਹੈ, ਹੋਰ ਕੱਖ ਨਹੀਂ।
ਹੂੰ
ਇਸ ਕਰਕੇ ਇਹਨੂੰ ਕਿਉਂ ਪੀਤੀ ਜਾਵੇ? ਅਲਕੋਹਲ ਜ਼ਖਮ ਤੇ ਲੱਗਦੀ ਹੈ, ਢਿੱਡ 'ਚ ਨਹੀਂ ਪਾਈ ਜਾਂਦੀ।
ਹੂੰ। ਢਿੱਡ 'ਚ ਨਹੀਂ ਪਾਈ ਜਾਂਦੀ।
ਬਸ ਇੰਨੀ ਕਹਾਣੀ ਹੈ। ਪੰਜਾਬ ਦੇ ਲੋਕ ਭੋਲੇ ਭੰਡਾਰੇ, ਇਹਨਾਂ ਨੂੰ ਇਹ ਹੈ ਵੀ ਸ਼ਰਾਬ ਬੜੀ ਦਲੇਰ ਬਣਾਉਂਦੀ ਹੈ ਬੰਦੇ ਨੂੰ।
ਕਦੇ ਆਪਦੀ ਆਪਦੀ ਹੱਥੀਂ ਕੁਝ ਸਮਾਜ ਦਾ ਭਲਾ ਕੀਤਾ, ਆਪਣੇ ਆਂਢ ਗੁਆਂਢ ਲੋਕਾਂ ਦਾ, ਆਪਦੇ ਪਿੰਡ ਦੇ ਵਿੱਚ ਕੋਈ ਸਮਾਜ ਭਲਾਈ ਦਾ ਕੰਮ?
ਦੇਖੋ, ਮੈਂ ਤਾਂ ਮੈਨੂੰ ਪਤਾ ਲੱਗ ਜੇ ਵੀ ਆਹ ਬੰਦੇ ਦੀ ਲੋੜ ਹੈ, ਮੈਂ ਹਰ ਪ੍ਰਕਾਰ ਦੀ ਮਦਦ ਕਰਦਾ। ਮੈਂ ਘੱਟੋ ਘੱਟ 124 ਮੁੰਡੇ ਕੁੜੀਆਂ ਨੂੰ ਆਪਦੇ ਕੋਲੋਂ ਪੈਸੇ ਦੇ ਦੇ ਪੜ੍ਹਾਇਆ।
ਹੂੰ
ਉਹ ਕਲਾਸ 1 ਅਫਸਰ ਤੱਕ ਬਣੇ ਉਹ
ਹੂੰ। ਕੋਲੋਂ ਪੈਸੇ ਦੇ ਕੇ ਪੜ੍ਹਾਇਆ, ਵਿੱਦਿਆ ਦਾ ਦਾਨ ਦਿੱਤਾ।
ਕੋਲੋਂ। ਹਾਂ, 33 ਸਾਲ ਦੀ ਉਮਰ, 33 ਸਾਲ ਦੀ ਨੌਕਰੀ ਦੇ ਦਰਮਿਆਨ ਮੈਂ 124 ਮੁੰਡੇ ਕੁੜੀਆਂ ਨੂੰ ਆਪਦੇ ਹੱਥੀਂ ਉਹਨਾਂ ਦੀ ਮਦਦ ਕੀਤੀ ਔਰ ਉਹਨਾਂ ਨੂੰ ਪੜ੍ਹਾਇਆ।
ਹੂੰ ਹੂੰ
ਔਰ ਕਲਾਸ 1 ਅਫਸਰ, ਕੋਈ ਉਹਨਾਂ ਚੋਂ ਕਲਾਸ 1 ਅਫਸਰ ਬਣਿਆ, ਕੋਈ ਵਕੀਲ ਬਣਿਆ, ਕੋਈ ਟੀਚਰ ਬਣਿਆ, ਕੋਈ BDO ਬਣਿਆ।
ਹੂੰ ਹੂੰ।
ਬਣੇ।
ਇਹ ਕੰਮ ਤੁਸੀਂ ਕੀਤੇ, ਤੁਹਾਡੇ ਤੇ ਬੜੇ ਆਰੋਪ ਲੱਗਦੇ ਆ, ਕਹਿੰਦੇ ਵੀ ਬਲਕੌਰ ਸਿੰਘ ਐਂ ਕਰਦਾ, ਬਲਕੌਰ ਸਿੰਘ ਐਂ ਕਰਦਾ।
ਹਾਂ, ਪਤਾ ਲੱਗੇ ਨਾ, ਆਰੋਪ ਦਾ ਪਤਾ ਲੱਗੇ ਹੁਣ ਦੱਸ ਦਿਆਂਗੇ।
ਨਹੀਂ, ਜਦੋਂ ਇਹ ਗੱਲ ਤੁਸੀਂ ਕੀ ਕਹਿੰਦੇ ਹੋ ਕਿ ਲੋਕਾਂ ਨੂੰ ਵਿੱਦਿਆ ਦਾਨ ਦਿੱਤਾ ਤੁਸੀਂ, ਬੱਚਿਆਂ ਨੂੰ ਜਿਨ੍ਹਾਂ ਨੂੰ ਲੋੜ ਸੀ ਉਹਨਾਂ ਦੀਆਂ ਫੀਸਾਂ ਤੱਕ ਭਰੀਆਂ, ਫਿਰ ਬਲਕੌਰ ਸਿੰਘ ਨੂੰ ਕੀ ਲੋੜ ਪੈ ਗਈ ਸੀ ਇੰਨਾ ਅਮੀਰ ਬਣਨ ਦੀ ਜਾਂ ਐਡੀ ਪੌਸ਼ ਇਲਾਕੇ ਦੇ ਵਿੱਚ ਕਹਿੰਦੇ ਬਲਕੌਰ ਸਿੰਘ ਨੇ ਇੱਕ ਕੋਠੀ ਤੱਕ ਦੱਬ ਲਈ ਹੈ?
ਹਾਂ, ਹਾਂ ਦਿੱਤਾ। ਹਾਂ, ਮੈਂ ਕਿਉਂ ਦੱਬ ਹੀ ਨਹੀਂ ਸਕਦਾ?
ਹੂੰ ਹੂੰ
ਜਸਟ ਕਿਰਾਏਦਾਰ ਡਾਕਟਰ ਸ਼ਿਵਦੇਵ ਕੌਰ, ਬੀਬੀ ਡਾਕਟਰ ਸ਼ਿਵਦੇਵ ਕੌਰ ਉਹਦੇ ਕਿਰਾਏਦਾਰ ਸੀ 1988 ਤੋਂ ਲੈ ਕੇ ਹੁਣ ਤੱਕ।
ਹੂੰ ਹੂੰ
ਉਹ ਵਿਚਾਰੀ 1998 ਵਿੱਚ ਗੁਜ਼ਰ ਗਈ।
ਹੂੰ
ਉਹਦੇ ਰਿਸ਼ਤੇਦਾਰਾਂ ਨੇ ਮੁਕੱਦਮਾ ਕਰਤਾ ਵੀ they are ਟ੍ਰੈਸਪਾਸਰ।
ਹੂੰ
ਅਸੀਂ ਉਹਦੇ ਜਿੱਤ ਗਏ ਵੀ ਨਹੀਂ, ਉਹ ਕਿਰਾਏਦਾਰ ਨੇ, ਅਸੀਂ ਟ੍ਰੈਸਪਾਸਰ ਨਹੀਂ ਹਾਂ।
ਹੂੰ।
ਹਾਂ,
ਅੱਛਾ, ਅੱਜ ਫਿਰ ਕਿਰਾਇਆ ਕਿਹਨੂੰ ਦਿੰਦੇ ਹੋ ਹੁਣ ਤੁਸੀਂ?
ਜਿਹੜਾ ਮਰਜ਼ੀ ਲੈ ਲੇ। ਅਸੀਂ ਉਹਨਾਂ ਨੂੰ ਕਿਹਾ ਲੈ ਲਓ, ਲੈਂਦੇ ਨਹੀਂ ਹਨ ਉਹ, ਉਹਨਾਂ ਨੂੰ ਪਤਾ ਹੈ।
ਜਿਹੜਾ ਮਰਜ਼ੀ ਕੌਣ ਲਏਗਾ? ਹੂੰ ਹੂੰ
ਅਸੀਂ ਕਿਹਾ ਵੀ ਆਹ ਚੱਕੋ, ਤੁਹਾਡੇ ਕਿਰਾਏਦਾਰ ਤੁਹਾਡੇ ਡਾਕਟਰ ਸ਼ਿਵਦੇਵ ਕੌਰ ਦੇ ਆ, ਚੱਕੋ।
ਹੂੰ ਹੂੰ
ਉਹਦੇ ਅਸੀਂ ਲੈਂਦੇ ਨਹੀਂ, ਨਾ ਲਓ ਭਾਈ, ਤੁਹਾਡੀ ਇੱਛਾ।
ਹੂੰ
ਹੁਣ ਵਕੀਲ ਨੂੰ ਸਲਾਹ ਕਰਕੇ ਦੱਸਾਂਗੇ, ਕੋਰਟ ਜਮ੍ਹਾਂ ਕਰਾ ਦਾਂਗੇ
ਹੂੰ। ਤੁਹਾਨੂੰ ਨਹੀਂ ਲੱਗਦਾ ਜੇ ਇਨਸਾਨੀਅਤ ਬਚਦੀ ਆ ਤੁਹਾਡੇ ਅੰਦਰ, ਸਮਾਜ ਦਾ ਦਰਦ ਸੋਚਦੇ ਹੋ, ਸਮਾਜ ਦੇ ਪ੍ਰਤੀ ਸੋਚਦੇ ਹੋ, ਤਾਂ ਜਿਸ ਵਿਅਕਤੀ ਵਿਸ਼ੇਸ਼ ਦੇ ਘਰ ਦੇ ਵਿੱਚ ਰਹਿ ਕੇ ਤੁਸੀਂ ਇੱਥੇ ਜ਼ਿੰਦਗੀ ਲੰਘਾਈ ਆਪਣੀ, ਤੁਹਾਨੂੰ ਨਹੀਂ ਲੱਗਦਾ ਕਿ ਉਹਦੇ ਪਰਿਵਾਰ ਨੂੰ ਉਹ ਪ੍ਰਾਪਰਟੀ ਆਪਣੇ ਆਪ ਸੰਭਾਲ ਦੇਣੀ ਚਾਹੀਦੀ ਹੈ?
ਵੀ ਉਹ ਨਹੀਂ ਲੈਂਦੇ। ਹਾਂ ਹੂੰ ਹਾਂ ਹੂੰ ਹਾਂ, ਡਾਕਟਰ ਬੀਬੀ, ਮੈਂ ਦੱਸਾਂ, ਅਸੀਂ ਕਿਰਾਏਦਾਰ ਹਾਂ ਨਾ, ਕਿਰਾਏਦਾਰ ਕਿਰਾਏਦਾਰ ਰਹਿਣਾ ਕੋਈ ਮਾੜੀ ਗੱਲ ਨਹੀਂ।
ਹੂੰ
ਅਸੀਂ ਉਸ ਬੀਬੀ ਡਾਕਟਰ ਸ਼ਿਵਦੇਵ ਕੌਰ ਦੇ ਕਿਰਾਏਦਾਰ ਹਾਂ।
ਹੂੰ। ਕਿੰਨਾ ਚਿਰ ਹੋ ਗਿਆ ਬੀਬੀ ਦੀ ਡੈਥ ਹੋਈ ਨੂੰ?
ਉਹ 1998 ਵਿੱਚ ਡੈਥ ਹੋਈ ਸੀ, 98 ਵਿੱਚ
1998 ਚ। 1998 ਤੋਂ ਅੱਜ ਤੱਕ 25 ਸਾਲਾਂ ਦੇ ਵਿੱਚ ਕੋਈ ਕਿਰਾਇਆ ਨਹੀਂ ਦਿੱਤਾ?
ਦਿੱਤਾ।
ਹੂੰ
ਵਾਹ ਜੀ ਵਾਹ, ਦਿੱਤਾ। ਉਹਨਾਂ ਦੇ ਕੋਠੀ ਤੇ ਖਰਚਾ ਵੀ ਕਰਤਾ ਸੀ।
ਹੂੰ।
ਹਾਂ, ਦੋ ਵਾਰੀ ਖਰਚਾ ਕਰਤਾ, ਰੈਨੋਵੇਸ਼ਨ, ਹਾਂ, ਦੋ ਵਾਰੀ ਕਰਤੀ ਸੀ।
ਰੈਨੋਵੇਟ ਕਰਵਾਤੀ ਉਹ। ਉਹ ਤਾਂ ਤੁਹਾਨੂੰ ਲੱਗਦਾ ਵੀ ਕਰਵਾਉਣੀ ਵੀ ਚਾਹੀਦੀ ਹੈ ਕਿਉਂਕਿ ਤੁਸੀਂ ਉੱਥੇ ਰਹਿੰਦੇ ਹੋ, ਖੰਡਰਾਂ 'ਚ ਤਾਂ ਰਹਿ ਨਹੀਂ ਸਕਦੇ।
ਨਹੀਂ ਨਹੀਂ, ਉਹ ਕਰਵਾਉਣਾ ਹੁੰਦਾ ਮਾਲਕ, ਪਰ ਅਸੀਂ ਕਰਵਾਤੀ ਵੀ ਕਰਵਾਓ ਭਾਈ, ਇਹਦਾ ਕਰਵਾਓ, ਟੁੱਟ ਭੱਜ ਜਿਹੜੀ ਹੋਵੇ ਤਾਂ ਕਿਉਂ ਹੋਵੇ।
ਹੂੰ ਹੂੰ
ਉਹ ਕਰਵਾਈ, ਦੋ ਵਾਰੀ ਕਰਵਾਤੀ। ਫਿਰ ਕਿਉਂਕਿ ਬੀਬੀ ਸ਼ਿਵਦੇਵ ਕੌਰ ਹੈ ਜਿਹੜੀ, ਉਹ ਵਿਚਾਰੀ ਗੁਜ਼ਰ ਗਈ।
ਹੂੰ
ਫਿਰ ਅਸੀਂ ਉਹਦਾ ਇੱਕ ਬਕਾਇਆ ਸੀ,
ਹੂੰ
ਅਸੀਂ ਉਹਦਾ ਬਕਾਇਆ ਭਰਤਾ।
ਜੀ।
ਪ੍ਰਾਪਰਟੀ ਟੈਕਸ ਦਾ ਕੋਈ ਬਕਾਇਆ ਸੀ ਉਹਦਾ, ਇਨਕਮ ਟੈਕਸ ਵਾਲਿਆਂ ਨੇ ਫਿਰ ਉਹ ਮੇਰਾ ਖਿਆਲ
ਹੂੰ। ਪ੍ਰਾਪਰਟੀ ਟੈਕਸ ਹਰ ਸਾਲ ਭਰਦੇ ਹੋ?
ਨਹੀਂ, ਸਾਡਾ ਉਹਦਾ ਪ੍ਰਾਪਰਟੀ ਟੈਕਸ ਨਾਲ ਕੋਈ ਮਤਲਬ ਨਹੀਂ, ਉਹ ਭਰ ਸਕਦੇ ਨੇ ਕਿਉਂਕਿ ਸਾਡੀ ਪ੍ਰਾਪਰਟੀ ਨਹੀਂ ਹੈ।
ਹੂੰ। ਅੱਛਾ। ਹੂੰ
ਪ੍ਰਾਪਰਟੀ ਉਹ ਭਰਦਾ ਹੁੰਦਾ ਜਿਹਦੀ ਜਿਹੜਾ ਮਾਲਕ ਹੋਵੇ, ਇਹ ਤਾਂ ਕਿਰਾਏਦਾਰ।
ਹੂੰ। ਉਹ ਬਕਾਇਆ ਤਾਂ ਫਿਰ ਅੱਜ ਵੀ ਖੜਾ ਹੋਊ ਨਾ ਉਸ ਪ੍ਰਾਪਰਟੀ ਦਾ?
ਨਹੀਂ ਨਹੀਂ, ਉਹ ਉਹਨਾਂ ਦੀ ਪ੍ਰਾਪਰਟੀ ਦਾ ਉਹ ਰਹਿਣ, ਅਸੀਂ ਆਪਦੇ ਕੋਲੋਂ ਭਰਤਾ ਜਿੰਨਾ ਸ਼ਿਵਦੇਵ ਕੌਰ ਦਾ ਬਣਦਾ ਸੀ ਨਾ, ਅਸੀਂ ਵੀ ਲਓ ਬਈ ਭਰ ਦਿੰਦੇ ਸੀ, ਅਸੀਂ ਉਹਦਾ ਕਿਉਂ ਰੱਖਣਾ ਸੀ।
ਹੂੰ ਹੂੰ।
ਉਹਦੀ ਮੌਤ ਤੋਂ ਬਾਅਦ ਵੀ ਭਰਦੇ ਰਹੇ ਹਾਂ।
ਇਕੱਲੇ ਰਹਿੰਦੇ ਹੋ ਉਸ ਘਰੇ?
ਹਾਂ, ਇਕੱਲੇ। ਹੋਰ ਵੀ ਹੈਗੇ ਕਿਰਾਏਦਾਰ।
ਪਰਿਵਾਰਕ ਮੈਂਬਰ ਕੋਈ ਨਹੀਂ ਹੈ ਤੁਹਾਡੇ ਨਾਲ?
ਨਹੀਂ ਜੀ, ਕਿਰਾਏਦਾਰ ਹੋਰ ਹੈਗੇ ਬੇਟੇ, ਹੋਰ ਹੈਗੇ, ਦੁਕਾਨਦਾਰ ਕਿਰਾਏਦਾਰ ਨੇ, ਮਾਲੀ ਕਿਰਾਏਦਾਰ ਨੇ, ਜਿਹੜੇ ਡਾਕਟਰ ਸ਼ਿਵਦੇਵ ਕੌਰ ਨੇ ਰੱਖੇ ਆ, ਡਾਕਟਰ ਬੀਬੀ ਸ਼ਿਵਦੇਵ ਕੌਰ ਨੇ ਰੱਖੇ ਸੀ, ਉਹ ਕਿਰਾਏਦਾਰ ਉਸੇ ਤਰ੍ਹਾਂ ਕਾਇਮ ਨੇ।
ਹੂੰ ਹੂੰ ਹੂੰ
ਔਰ ਉਹ ਵੀ ਸੁਪਰੀਮ ਕੋਰਟ ਤੱਕ ਮੁਕੱਦਮਾ ਲੜ ਕੇ ਆਏ,
ਹੂੰ
ਉਹਨਾਂ ਤਾਂ ਨਹੀਂ ਮੈਂ ਵਿਚਾਰਿਆਂ ਨੂੰ ਲੜਾਇਆ, ਉਹਨਾਂ ਨੂੰ ਵੀ ਕਿਹਾ ਵੀ ਟ੍ਰੈਸਪਾਸਰ ਨੇ।
ਸਮਾਜ ਦੇ ਦਰਦ ਦੀ ਗੱਲ ਕਰਦੇ ਹੋ ਤੁਸੀਂ, ਕਿਰਾਏਦਾਰ ਬੈਠੇ ਹੋ ਉੱਥੇ।
ਕਿਰਾਏਦਾਰ ਹੋਣਾ ਕੋਈ ਗੱਲ।
ਅਕਸਰ ਲੋਕਾਂ ਦੇ ਵਿੱਚ ਕੋਰਟਾਂ ਦੇ ਵਿੱਚ ਕੇਸ ਚੱਲਦੇ ਆ ਇਹਨਾਂ ਚੀਜ਼ਾਂ ਨੂੰ ਲੈ ਕੇ, ਕਿਸੇ ਦਾ ਹਾਈ ਕੋਰਟ ਦੇ ਵਿੱਚ, ਕਿਸੇ ਦਾ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦੇ ਆ ਕਿ ਸਾਡਾ ਕਿਰਾਏਦਾਰ 10 ਸਾਲ ਪਹਿਲਾਂ ਬੈਠਿਆ ਸੀ, ਸਾਡੀ ਪ੍ਰਾਪਰਟੀ ਦੱਬ ਲਈ, ਸਾਨੂੰ ਮਿਲਦੀ ਨਹੀਂ।
ਹੂੰ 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 ਦੱਬ ਹੀ ਨਹੀਂ ਸਕਦਾ ਕਿਰਾਏਦਾਰ, ਯਾਦ ਰੱਖ, ਦੱਬ ਹੀ ਨਹੀਂ ਸਕਦਾ, ਦੱਬ ਹੀ ਨਹੀਂ
ਤੁਹਾਨੂੰ ਨਹੀਂ ਲੱਗਦਾ ਵੀ ਜੇ ਸਮਾਜ ਦੇ ਦਰਦ ਦੀ ਗੱਲ ਕਰੀਏ ਵੀ ਜਿਹਦੀ ਪ੍ਰਾਪਰਟੀ ਆ, ਜਿਹਨੇ ਮਿਹਨਤ ਨਾਲ ਉਹ ਖਰੀਦੀ ਆ, ਬਣਾਈ ਆ, ਉੱਥੇ ਕਿਰਾਏ ਦੇ ਵਿੱਚ ਤੁਹਾਨੂੰ ਮਕਾਨ ਬਣਾ ਕੇ ਦਿੱਤਾ, ਤੁਹਾਨੂੰ ਨਹੀਂ ਲੱਗਦਾ ਵੀ ਕਦੇ ਨਾ ਕਦੇ ਉਹ ਪ੍ਰਾਪਰਟੀ ਜੇ ਉਹ ਵਿਹਲੀ ਕਰਾਉਣੀ ਚਾਹੁੰਦਾ ਉਹਦੇ ਕੋਲੇ ਹੋਣੀ ਚਾਹੀਦੀ ਆ?
ਸਕਦਾ। ਕਰਾ ਲੈ ਵਿਹਲੀ, ਉਹਨੂੰ ਤਾਂ ਐਸਾ ਕਦੇ ਰੋਕਿਆ ਨਹੀਂ।
ਨਹੀਂ, ਲੱਗਦਾ ਨਹੀਂ ਤੁਹਾਨੂੰ ਵੀ ਹੋਣੀ ਚਾਹੀਦੀ ਉਹਦੇ ਕੋਲ?
ਉਹ ਕਿਉਂ ਨਹੀਂ ਕਰਾਉਂਦਾ? ਨਹੀਂ, ਉਹ ਜਦੋਂ ਵਿਹਲੀ ਕਰਾਊ ਤਾਂ ਹੋ ਜੂ, ਜਦੋਂ ਕਰਾਊਗਾ ਵਿਹਲੀ ਹੋ ਜੂ, ਜਦੋਂ ਕਰਾਈ ਨਹੀਂ ਤਾਂ ਫਿਰ ਕਿਵੇਂ ਫਿਰ ਵਿਹਲੀ ਕੌਣ ਕਰੇ?
ਨਹੀਂ, ਜਿੰਨਾ ਬੰਦਿਆਂ ਨਾਲ ਤੁਹਾਡਾ ਕੇਸ ਚੱਲਿਆ ਸੁਪਰੀਮ ਕੋਰਟ, ਹਾਈ ਕੋਰਟ ਚੋਂ ਜਿੱਥੋਂ ਤੁਸੀਂ ਜਿੱਤ ਕੇ ਆਏ ਹੋ, ਉਹ ਵਿਹਲੀ ਕਰਾਉਣ ਵਾਸਤੇ ਹੀ ਉਹਨਾਂ ਨੇ ਕੇਸ ਲਾਇਆ ਹੋਊਗਾ।
ਕਰਾਵੇ। ਹਾਂ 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 ਨਹੀਂ, ਵਿਹਲੀ ਕਰਾਉਣ ਵਾਸਤੇ ਨਹੀਂ ਲਾਇਆ ਸੀ, ਦੱਸਣ ਵਾਸਤੇ ਵੀ ਜਿਹੜਾ ਟ੍ਰੈਸਪਾਸਰ, ਇਹ ਉਹੀ ਬੰਦੇ ਨੇ ਜਿਹੜੇ ਡਾਕਟਰ ਸ਼ਿਵਦੇਵ ਕੌਰ ਦੇ ਗਲ ਪੈਂਦੇ ਸੀ, ਉਹਦੇ ਗਲ 'ਚ ਅੰਗੂਠਾ ਦਿੰਦੇ ਸੀ।
ਹੂੰ
ਇੱਕ ਬਜ਼ੁਰਗ ਔਰਤ ਕੱਲਮ ਕਹਿਰੀ ਰਹਿਣ ਵਾਲੀ ਘਰੇ ਬੈਠੀ ਤੇ 90 ਸਾਲ ਦੀ ਉਮਰ 'ਚ ਵੀ ਗਲ 'ਚ ਅੰਗੂਠਾ ਦਿੱਤਾ ਜਾਂਦਾ ਸੀ।
ਹੂੰ
ਇਹੋ ਜਿਹੇ ਪਰਿਵਾਰ ਵੀ ਹੈਗੇ ਉੱਥੇ, ਉਹਦੇ ਰਿਸ਼ਤੇਦਾਰ ਕਹਾਉਂਦੇ ਸੀ ਆਪਣੇ ਆਪ ਨੂੰ।
ਹੂੰ ਜੀ।
ਔਰ ਇਸ ਗੱਲ ਨੂੰ ਚੀਫ ਖਾਲਸਾ ਦੀਵਾਨ ਵਾਲੇ, ਖਾਲਸਾ ਦੀਵਾਨ ਵਾਲੇ ਵੀ ਇਸ ਗੱਲ ਨੂੰ ਜਾਣਦੇ ਆ, ਉਹਨਾਂ ਦੀ ਮਦਦ ਕਰਦੇ ਸੀ।
ਹੂੰ
ਉਹਨਾਂ ਦੇ ਹੱਕ ਦੇ ਵਿੱਚ ਉਹ ਇੱਕ ਬਿੱਲ ਵੀ ਕਰਕੇ ਗਏ ਸੀ, ਬਿੱਲ ਵੀ ਇਹਦੇ ਤੇ ਤੁਸੀਂ ਉਹ ਬਣਾ ਲਓ ਕੋਈ ਕਾਲਜ, ਕੋਈ ਹਸਪਤਾਲ।
ਹੂੰ ਹੂੰ
ਹੁਣ ਇਹ ਨਹੀਂ ਪਤਾ ਵੀ ਉਹਦਾ ਕੀ ਬਣਿਆ, ਕਿਉਂਕਿ ਅਸੀਂ ਉਹਨਾਂ ਨਾਲ ਹਰ ਗੱਲ ਨਹੀਂ ਨਾ ਕਰਦੇ।
ਹੂੰ ਚਲੋ ਇਹ ਚੀਜ਼ਾਂ ਜੇ ਇਹਨਾਂ ਗੱਲਾਂ ਨੂੰ, ਸਾਰੀਆਂ ਚੀਜ਼ਾਂ ਨੂੰ ਇੱਕ ਪਾਸੇ ਰੱਖ ਦਿੱਤਾ ਜਾਵੇ ਤਾਂ ਤੁਸੀਂ ਲੋਕ ਤੁਹਾਨੂੰ ਕਹਿੰਦੇ ਆ,
ਜੇ ਬਣਾਉਣ ਤਾਂ ਸਾਨੂੰ ਕੀ ਇਤਰਾਜ਼ ਆ, ਧੰਨ ਭਾਗ। ਹੂੰ ਹੂੰ
ਖਾਸ ਕਰਕੇ ਤੁਹਾਡੀਆਂ ਇੱਕ ਦੋ ਇੰਟਰਵਿਊਆਂ ਤੋਂ ਬਾਅਦ ਤੁਹਾਡੀ ਚਰਚਾ ਹੋਈ, ਤੁਹਾਡੀ ਖਾਸ ਚਰਚਾ ਹੋਣੀ ਸ਼ੁਰੂ ਹੋ ਗਈ।
ਲੋਕ ਨਹੀਂ ਕਹਿੰਦੇ, ਕੁਝ ਗਲਤ ਬੰਦੇ ਕਹਿੰਦੇ ਆ। ਐਵੇਂ ਚਰਚਾ ਜਿਹੜੇ ਫੇਸਬੁੱਕ ਤੇ ਬਾਰਕਿੰਗ ਡੌਗ, ਜਿਹੜੇ ਬਾਰਕਿੰਗ ਡੌਗ ਨੇ ਨਾ ਫੇਸਬੁੱਕ ਤੇ ਬਾਰਕਿੰਗ ਡੌਗ ਵਿਹਲੇ, ਉਹ ਇਹੀ ਚਰਚਾ ਕਰਦੇ ਹੁੰਦੇ, ਦੂਜੇ ਨਹੀਂ ਕਰਦੇ।
ਕਹਿੰਦੇ ਬਾਪੂ ਬਲਕੌਰ ਕਹਿੰਦੇ ਇਲੈਕਸ਼ਨ ਲੜਨੀ। ਹੂੰ ਹੂੰ ਨਹੀਂ, ਉਹ ਕਹਿੰਦੇ ਆ ਜਿਨ੍ਹਾਂ ਨੂੰ ਤੁਸੀਂ ਡੌਗ ਦੱਸਦੇ ਹੋ, ਉਹ ਕਹਿੰਦੇ ਕਿ ਬਾਪੂ ਬਲਕੌਰ ਇਲੈਕਸ਼ਨ ਲੜਨ ਨੂੰ ਫਿਰਦਾ।
ਹਾਂ, ਫੇਸਬੁੱਕ ਬਾਰਕਿੰਗ ਡੌਗ। ਨਾ ਨਾ ਨਾ,
ਬਾਪੂ ਬਲਕੌਰ ਜਿਹੜੇ ਪਿਛੜਿਆ ਹੋਇਆ ਵਰਗ ਆ ਉਹਨਾਂ ਦੀ ਹਮਦਰਦੀ ਲੈਣੀ ਚਾਹੁੰਦਾ ਤਾਂ ਇਦਾਂ ਬੋਲਦਾ।
ਹਾਂ,
ਕਿ ਇਲੈਕਸ਼ਨ ਲੜਨ ਦਾ ਕੋਈ ਵਿਚਾਰ ਹੈ?
ਕੋਈ ਵਿਚਾਰ ਨਹੀਂ, ਸੁਪਨਾ ਵੀ ਨਹੀਂ ਆਇਆ।
ਹੂੰ
ਪਹਿਲੀ ਗੱਲ ਤਾਂ ਹੈ ਵੀ ਤੁਸੀਂ ਇੱਕ ਬੰਦੇ ਨਾਲ ਵਿਰੋਧ ਪਾ ਕੇ ਦੂਜੇ ਦੀ ਹਮਦਰਦੀ ਕਿਵੇਂ ਲੈ ਜਾਓਗੇ?
ਹੂੰ
ਇਹ ਹੋ ਸਕਦਾ? ਜਿਹੜਾ ਵੋਟਾਂ 'ਚ ਖੜਾ ਹੁੰਦਾ ਨਾ, ਉਹਨੂੰ ਸਾਰਿਆਂ ਨਾਲ ਚੱਲਣਾ ਪੈਂਦਾ।
ਹੂੰ
ਮਾੜੇ ਬੰਦੇ ਕੋਲੇ ਵੀ, ਉਹਦੇ ਕੋਲੇ ਵੀ ਕਹਿਣਾ ਵੀ ਤੇਰੇ ਵਰਗਾ ਧਰਤੀ ਤੇ ਜੰਮਿਆ ਕੋਈ ਨਹੀਂ।
ਹੂੰ
ਠੀਕ ਹੈ ਨਾ? ਇੱਕ ਨਾਲ ਵਿਰੋਧ ਪਾ ਕੇ ਦੂਜੇ ਦਾ ਤੁਸੀਂ ਹਮਦਰਦੀ ਲੈ ਕੇ ਮੇਰਾ ਖਿਆਲ ਤਾਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ, ਜੇ ਤੁਸੀਂ ਵੋਟਾਂ 'ਚ ਖੜਾ ਹੋਣਾ, ਵੋਟਾਂ 'ਚ। ਠੀਕ ਹੈ? ਇਸ ਕਰਕੇ ਨਾ ਮੇਰੇ ਵੋਟਾਂ 'ਚ ਖੜਨ ਦੀ ਮੇਰੀ ਮਨਸ਼ਾ ਹੈ, ਨਾ ਮੇਰੇ ਖਿਆਲ ਆਇਆ, ਨਾ ਕਦੇ ਸੁਪਨਾ ਆਇਆ, ਐਵੇਂ ਕਹਿ ਦਈਏ
ਕਦੇ ਸੁਪਨਾ ਨਹੀਂ ਆਇਆ?
ਨਾ ਕਾਹਦੇ ਵਾਸਤੇ।
ਹੂੰ
ਲੋਕਾਂ ਨਾਲ ਫਿਰਦੇ ਆ, ਦੇਖਦੇ ਆ।
ਡਾਕਟਰ ਬਲਵਿੰਦਰ, ਸੌਰੀ, ਡੀਐਸਪੀ ਬਲਵਿੰਦਰ ਸੇਖੋਂ ਦੇ ਨਾਲ ਰਹਿੰਦੇ ਹੋ ਤੁਸੀਂ?
ਹਾਂ, ਰਹੇ ਆ।
ਰਹਿੰਦੇ ਹੋ?
ਬਾਕਾਇਦਾ ਦੋਸਤ ਆ ਆਪਣਾ।
ਦੋਸਤ ਆ ਤੁਹਾਡਾ?
ਹਾਂ।
ਨਸ਼ੇ ਲਈ ਉਹ ਜੰਗ ਲੜਦੇ ਆ?
ਲੜਿਆ।
ਤੁਸੀਂ ਲੜੀ ਕੋਈ?
ਮੈਂ ਨਸ਼ੇ ਦੇ ਬਰਖਲਾਫ ਬਹੁਤ ਜਾਣਾ, ਹਰ ਬੰਦੇ ਨੂੰ ਸਮਝਾਉਣਾ, ਜਿਸ ਘਰੇ ਜਾਣਾ ਕਹਿੰਦਾ ਵੀ ਨਸ਼ਾ ਖਹਿੜਾ ਛੱਡੋ ਇਹਦਾ, ਵੀ ਜੇ ਚੰਗਾ ਹੁੰਦਾ ਤਾਂ ਮੈਂ ਲਾਜ਼ਮੀ ਪੀ ਲੈਂਦਾ, ਕਿਉਂਕਿ ਮੈਂ ਤਾਂ ਅਫਸਰ ਹੀ ਨਸ਼ੇ ਦਾ ਸੀ। ਮੈਂ ਨਸ਼ੇ ਦਾ ਕਲਾਸ 1 ਅਫਸਰ ਸੀ। ਜੇ ਚੰਗਾ ਹੁੰਦਾ ਤਾਂ ਮੈਂ ਸੁੰਘ ਲੈਂਦਾ। ਇਸ ਕਰਕੇ ਮੈਂ ਤਾਂ ਕਦੇ ਵੀ ਨਸ਼ੇ ਦੀ ਪ੍ਰੋੜਤਾ ਕਰਦਾ ਹੀ ਨਹੀਂ, ਮੈਂ ਉਹਦੇ ਨਾਲ ਪੂਰੀ ਤਰ੍ਹਾਂ ਸਹਿਮਤ ਸੀ।
ਨਸ਼ੇ ਬਾਰੇ ਸਮਝਾਉਂਦੇ ਹੋ ਜਾਂ ਕੁਝ ਹੋਰ ਸਮਝਾਉਂਦੇ ਹੋ?
ਨਸ਼ੇ ਬਾਰੇ ਕਹਿੰਦੇ ਵੀ ਪੁੱਤ ਪਹਿਲੀ ਗੱਲ ਤਾਂ ਨਸ਼ੇ ਖੜੋ।
ਕਿਉਂਕਿ ਤੁਹਾਨੂੰ ਕਾਮਰੇਡ ਵੀ ਕਹਿੰਦੇ ਆ ਨਾ ਲੋਕ।
ਕਾਮਰੇਡ ਇਹ ਹੈ ਵੀ ਕਿਉਂਕਿ ਮੈਂ ਕਾਰਲ ਮਾਰਕਸ ਪੜ੍ਹ ਲਿਆ, ਮੈਂ ਫਿਲਾਸਫੀ ਦੀ ਐਮਏ ਆ। ਕਿਸੇ ਬੰਦੇ ਨੂੰ ਮੈਂ ਇੱਕ ਨਿੱਕੀ ਜਿਹੀ ਗੱਲ ਦੱਸਦਾ, ਇੱਕ ਬੰਦਾ ਮੇਰੇ ਕੋਲੇ ਕਹਿੰਦਾ ਕਿ ਬਾਪੂ ਜੀ ਤੁਸੀਂ ਕਾਮਰੇਡ ਹੋ ਕਿ ਸਿੱਖ ਹੋ?
ਹੂੰ
ਪੰਜਾਬ ਦੇ ਵਿੱਚ ਇਹੋ ਜਿਹੇ ਬੰਦੇ ਬਹੁਤ ਘੱਟ ਪੜ੍ਹੇ ਹੁੰਦੇ ਆ ਜਦੋਂ ਇਹੋ ਜਿਹਾ ਸਵਾਲ ਕਰਦੇ ਆ।
ਜੀ।
ਮੈਂ ਉਹਨੂੰ ਕਿਹਾ ਪੁੱਤ ਤੂੰ, ਮੈਂ ਕਿਸੇ ਕਿਸੇ ਹਿੰਦੂ ਜੈਂਟਲਮੈਨ ਨੂੰ ਕਿਹਾ ਵੀ ਤੂੰ ਹਿੰਦੂ ਆ ਕਿ ਕਾਮਰੇਡ? ਉਹਦਾ ਨਾਂ। ਮੈਂ ਕਿਸੇ ਈਸਾਈ ਨੂੰ ਕਿਹਾ ਵੀ ਤੂੰ ਈਸਾਈ ਆ ਕਿ ਕਾਮਰੇਡ?
ਹਾਂ।
ਉਹਦਾ ਨਾਂ। ਮੈਂ ਕਿਸੇ ਮੁਸਲਮਾਨ ਨੂੰ ਕਿਹਾ ਵੀ ਤੂੰ ਮੁਸਲਮਾਨ ਹੈ ਕਿ ਕਾਮਰੇਡ?
ਨਹੀਂ ਕਿਹਾ ਉਹਨੂੰ ਵੀ।
ਮੈਂ ਕਿਸੇ ਜੈਨੀ ਨੂੰ ਕਿਹਾ ਤੂੰ ਮੁਸਲਮਾਨ ਹੈ ਕਿ ਜੈਨੀ ਹੈ? ਜੈਨੀ ਹੈ ਕਿ ਕਾਮਰੇਡ? ਉਹਦਾ ਨਾਂ। ਮੈਂ ਕਿਹਾ ਮੈਨੂੰ ਇਹ ਸਵਾਲ ਕਰਨ ਦੀ ਕੀ ਲੋੜ ਪੈ ਗਈ ਬਈ? ਸਿੱਖ ਧਰਮ 'ਚ ਮੈਂ ਜੰਮਿਆ, ਮੈਂ ਸਿੱਖ ਹਾਂ। ਕਾਰਲ ਮਾਰਕਸ ਮੈਂ ਪੜ੍ਹ ਲਿਆ, ਫਿਲਾਸਫੀ ਦੀ ਐਮਏ ਆ, ਤੇ ਮੈਨੂੰ ਪਤਾ ਵੀ ਕਾਰਲ ਮਾਰਕਸ ਦਾ ਸਿਧਾਂਤ ਕੀ ਹੈ, ਤੇ ਉਹਦੇ ਪੜ੍ਹਨ ਨਾਲ ਬੰਦਾ ਕਾਮਰੇਡ ਥੋੜਾ ਹੋ ਜਾਂਦਾ। ਕਾਮਰੇਡ ਦਾ ਮਤਲਬ ਕਾਮਰੇਡ ਦੀ ਪਾਰਟੀ ਜੁਆਇਨ ਕਰਦਾ ਹੈ, ਫਿਰ ਉਹ ਕੰਮ ਕਰਦਾ ਹੈ, ਫਿਰ ਸੰਘਰਸ਼ ਕਰਦਾ ਹੈ, ਕਰਦਾ ਹੈ, ਫਿਰ ਉਹ ਕ੍ਰਾਂਤੀ ਕਰਦਾ ਹੈ।
ਵਿਚਾਰਧਾਰਾ ਨੂੰ ਕਿਹਾ ਜਾਂਦਾ ਨਾ, ਨਹੀਂ, ਕਿਸੇ ਵਿਚਾਰਧਾਰਾ ਨੂੰ ਕਾਮਰੇਡ ਕਿਹਾ ਜਾਂਦਾ ਨਾ।
ਵਿਚਾਰਧਾਰਾ ਜਿਹੜੀ ਮਾਰਕਸਵਾਦ ਦੀ ਵਿਚਾਰਧਾਰਾ ਹੈ, ਉਹਨੂੰ ਕਾਮਰੇਡ ਕਿਹਾ ਜਾਂਦਾ। ਉਹ ਕਾਮਰੇਡ ਇੱਕ ਸਾਥੀ ਹੁੰਦਾ ਕਮਿਊਨਿਜ਼ਮ।
ਉਹ ਵਿਚਾਰਧਾਰਾ ਉਹ ਵਿਚਾਰਧਾਰਾ ਤੇ ਚੱਲਦੇ ਹੋ ਤੁਸੀਂ?
ਉਹ ਸਮਾਜਵਾਦੀ ਵਿਚਾਰਧਾਰਾ।
ਉਹ ਵਿਚਾਰਧਾਰਾ ਤੇ ਚੱਲਦੇ ਹੋ ਤੁਸੀਂ?
ਨਹੀਂ, ਮੈਂ ਸਮਾਜਵਾਦ ਲਿਆ ਹੀ ਨਹੀਂ ਸਕਦਾ, ਇਹ ਤਾਂ ਸੰਘਰਸ਼ ਲਿਆ ਸਕੂਗਾ। ਜੇ ਤੁਸੀਂ ਕਹੋ ਨਾ ਵੀ ਮੈਂ ਹਰਪ੍ਰੀਤ ਸਿੰਘ ਕਹਿਲ ਨੂੰ ਮੈਂ ਕਾਮਰੇਡ ਬਣਾ ਦੂੰ, ਨਾ ਨਾ ਨਾ।
ਬਾਰ-ਬਾਰ ਤੁਸੀਂ ਗੱਲ ਕਰਦੇ ਹੋ ਕਿ ਜਿਹੜੀ ਬਹੁ ਗਿਣਤੀ ਕਰਦੀ ਹੈਗੀ ਉਹਨੂੰ ਗਿਣਿਆ ਜਾਂਦਾ ਮੂਹਰੇ। ਬਹੁਤ ਗਿਣਤੀ ਗੁਰਦੁਆਰਿਆਂ 'ਚ ਜਾ ਕੇ ਮੱਥਾ ਟੇਕਦੀ ਆ, ਮੰਦਿਰਾਂ 'ਚ ਮੱਥਾ ਟੇਕਦੀ ਆ, ਤੁਸੀਂ ਉਹਨੂੰ ਵੀ ਗਲਤ ਕਹਿੰਦੇ ਹੋ, ਕਹਿੰਦੇ ਮੱਥੇ ਟੇਕਣ ਨਾਲ ਕੁਝ ਨਹੀਂ ਮਿਲਦਾ।
ਮੰਦਿਰ 'ਚ ਸਹੀ ਭਾਵ ਨਾਲ ਹੀ ਬੰਦਾ ਜਿਹੜਾ ਪੁਜਾਰੀ ਵਰਗ ਹੈ, ਉਹ ਤਾਂ ਕਰਮਕਾਂਡੀ ਹੈ। ਬਾਬੇ ਨਾਨਕ ਨੇ ਨਹੀਂ ਕਿਹਾ, ਮੈਂ ਨਹੀਂ ਕਹਿੰਦਾ, ਬਾਬਾ ਨਾਨਕ ਨੇ ਕਿਹਾ, ਤੁਸੀਂ ਖੁਦ ਸਿੱਖੋ, ਤੁਸੀਂ ਖੁਦ ਮਹਿਸੂਸ ਕਰੋਗੇ ਵੀ ਕਾਜੀ ਕੂੜ ਬੋਲ ਮਲ ਖਾਏ, ਕਿ ਸਾਰੇ ਕਾਜੀ ਮੈਲ ਖਾਂਦੇ ਸੀ। ਬਾਹਮਣ ਨਹਾਵੇ ਜੀਆ ਘਾਏ, ਜੋਗੀ ਜੁਗਤ ਨਾ ਜਾਣੇ ਅੰਧ, ਤਿੰਨੇ ਉਜਾੜੇ ਕਾ ਬੰਦ। ਠੀਕ ਹੈ ਨਾ? ਪਖੰਡੀ ਵੀ ਆਉਣਗੇ, ਪਖੰਡੀ ਉੱਤੇ ਬੈਠੇ ਵੀ ਨੇ, ਚੰਗੇ ਮੱਥਾ ਟੇਕਣ ਵਾਲੇ ਵੀ ਆਉਣਗੇ, ਪਰ ਬਹੁ ਗਿਣਤੀ ਕਿਹਨਾਂ ਦੀ ਆ? ਉਹ ਕਰਮ ਕਾਂਡੀਆਂ ਦੀ ਹੈ।
ਕਰਮ ਕਾਂਡੀਆਂ ਦੀ।
ਕਰਮ ਕਾਂਡ।
ਆ ਜਿਹੜੀਆਂ ਗੁਰਬਾਣੀ ਦੀਆਂ ਤੁਕਾਂ ਬੋਲਦੇ ਹੋ, ਜੋ ਬਾਬੇ ਨਾਨਕ ਨੇ ਦੱਸਿਆ ਲੋਕਾਂ ਨੂੰ, ਉਹ ਕਹਿੰਦੇ ਹੋ, ਇਹਦਾ ਮਤਲਬ ਤੁਸੀਂ ਵੀ ਪਾਠ ਕਰਦੇ ਹੋ?
ਨਹੀਂ, ਪਾਠ ਨਹੀਂ ਕਰਦਾ, ਅਧਿਐਨ ਕਰਦਾ।
ਅਧਿਐਨ ਕਰਦੇ ਹੋ।
ਪਾਠ ਤਾਂ ਹੁੰਦਾ ਮਕੈਨੀਕਲ ਰੈਸੀਟੇਸ਼ਨ। ਹੁਣ ਮੈਂ ਤੁਹਾਨੂੰ ਦੱਸ ਦਿਆਂ, ਪਾਠ ਇੱਕ ਮਕੈਨੀਕਲ ਰੈਸੀਟੇਸ਼ਨ ਹੁੰਦੀ ਹੈ, ਅਧਿਐਨ ਹੁੰਦਾ ਵਿਚਾਰਨਾ।
ਫਿਰ ਅਧਿਐਨ ਦੇ ਨਾਲ ਰੱਬ ਤੁਹਾਡਾ ਭਲਾ ਕਰੇ, ਵਿਚਾਰ ਵਟਾਂਦਰਾ ਵੀ ਆ ਜਾਂਦਾ ਹੈ, ਤਬਾਦਲਾ ਖਿਆਲ ਆ ਜਾਂਦਾ ਹੈ, ਵਿਚਾਰ ਵਿਮਰਸ਼ ਆ ਜਾਂਦਾ ਹੈ। ਫਿਰ ਸ਼ਬਦ ਵਧੀਆ ਬਾਬੇ ਨਾਨਕ ਨੇ ਕਹੀ ਗੋਸ਼ਟੀ, ਉਹ ਵੀ ਆ ਜਾਂਦੀ ਹੈ। ਠੀਕ ਹੈ,
ਆਪਾਂ ਇਸ ਸਮੇਂ ਇੱਥੇ ਬੈਠੇ ਹਾਂ, ਗੱਲ ਧਰਮ ਦੀ ਕਰ ਰਹੇ ਹਾਂ, ਕਰਮ ਕਾਂਡਾਂ ਦੀ ਤੁਸੀਂ ਗੱਲ ਕਰਦੇ ਹੋ ਵੀ ਬਹੁਤ ਗਿਣਤੀ ਕਰਮ ਕਾਂਡੀ ਆ।
ਹਾਂ ਵੀਰੇ, ਬਹੁਤ ਗਿਣਤੀ ਕਰਮਕਾਂਡ, ਇਹ ਪੱਕੀ ਗੱਲ।
ਬੰਦੇ ਦੇ ਮਰੇ ਤੋਂ ਜਦੋਂ ਪਾਠ ਕਰਾਇਆ ਜਾਂਦਾ, ਭੋਗ ਪਾਇਆ ਜਾਂਦਾ, ਜੰਮੇ ਤੇ ਖੁਸ਼ੀ ਮਨਾਈ ਜਾਂਦੀ ਹੈ, ਘਰ ਦਾ ਕੋਈ ਉਦਘਾਟਨ ਕਰਦਾ ਹੈ, ਉਸ ਜਗ੍ਹਾ ਤੇ ਮਹਾਰਾਜ ਦਾ ਪ੍ਰਕਾਸ਼ ਕਰਵਾਇਆ ਜਾਂਦਾ ਹੈ, ਸੁੱਖਣਾ ਦਿੱਤੀਆਂ ਜਾਂਦੀਆਂ ਨੇ, ਉਹ ਸਭ ਕਰਮਕਾਂਡ ਨੇ।
ਵੇਖੋ ਵੀਰੇ, ਹਰ ਧਰਮ ਨੇ ਆਪੋ ਆਪਣੇ ਕਰਮਕਾਂਡ ਸ਼ੁਰੂ ਕੀਤੇ ਨੇ।
ਹੂੰ
ਉਹ ਵੀ ਲੋਕ ਨੇ ਜਿਹੜੇ ਧਰਮ ਨੂੰ ਨਹੀਂ ਮੰਨਦੇ ਤੇ ਕੋਈ ਕਰਮਕਾਂਡ ਨਹੀਂ ਕਰਦੇ, ਉਹ ਕੋਈ ਪਾਠ ਵੀ ਨਹੀਂ ਕਰਦੇ,
ਹੂੰ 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 ਹੂੰ
ਕੋਈ ਸੁਖਣਾ ਵੀ ਨਹੀਂ ਸੁਖਦੇ।
ਜੀ।
ਤੇ ਇਹ ਕੋਈ ਗੱਲ ਨਹੀਂ, ਕਰਮਕਾਂਡ ਸਾਰੇ ਧਰਮਾਂ 'ਚ ਹੈ, ਆਪਣੇ ਵਾਲਿਆਂ 'ਚ ਵੀ ਹੈਗਾ,
ਬੰਦੇ ਦੇ ਮਰੇ ਤੇ ਭੋਗ ਪੈਂਦਾ, ਉਹ ਕਰਮ ਕਾਂਡਾਂ 'ਚ।
ਕਰਮਕਾਂਡ 'ਚ ਆਉਂਦਾ ਉਹ।
ਜਿੱਦਣੇ ਬਾਪੂ ਬਲਕੌਰ ਸਿੰਘ ਦੇ ਘਰ ਕੋਈ ਰੱਬ ਨਾ ਕਰੇ ਇਦਾਂ ਦੀ ਕੋਈ ਗੱਲ ਹੋ ਜੇ ਜਾਂ ਬਾਪੂ ਬਲਕੌਰ ਸਿੰਘ ਹੁੰਦਾ, ਕੀ ਤੁਹਾਡਾ ਭੋਗ ਪਿਆਗਾ?
ਹਾਂ, ਕਰਦੇ ਪਾ ਦੇਣਗੇ, ਮੈਂ ਉਹਨੂੰ ਰੋਕੂੰ? ਮੈਂ ਤਾਂ ਮਰ ਚੁੱਕਿਆ ਹਾਂ।
ਤੁਸੀਂ ਅੱਜ ਤੱਕ ਕਦੇ ਇਦਾਂ ਬਜ਼ੁਰਗਾਂ ਦੀ ਹੋਈ ਹੋਊਗੀ, ਤੁਸੀਂ ਰੋਕਿਆ ਕਦੇ?
ਨਹੀਂ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਕਰੋ, ਮੇਰੇ 'ਚ ਕੋਈ ਸਾਥ ਨਹੀਂ।
ਤੁਸੀਂ ਫਿਰ ਉਹਨਾਂ ਸਮਾਗਮਾਂ 'ਚ ਸ਼ਾਮਲ ਹੁੰਦੇ ਹੋ?
ਨਹੀਂ, ਸ਼ਾਮਲ ਤਾਂ ਹੋਣਾ ਹੀ ਪਊਗਾ। ਮੈਂ ਹੁਣ ਕੋਠੇ ਤੇ ਇਕੱਲਾ ਕੋਠੇ ਤੇ ਨਹੀਂ ਬਹਿ ਸਕਦਾ, ਕਿਸੇ ਦੇ ਦੁੱਖ 'ਚ ਤਾਂ ਜਾਊਂਗਾ ਹੀ, ਭਾਵੇਂ ਉਹ ਕਰਮ ਕਾਂਡ ਕਰ ਰਹੇ ਤੇ ਦੁੱਖ ਤਾਂ ਦੁੱਖ ਹੀ ਹੁੰਦਾ।
ਹੂੰ। ਫਿਰ ਲੋਕਾਂ ਨੂੰ ਕਿਉਂ ਰੋਕਦੇ ਹੋ? ਲੋਕਾਂ ਨੂੰ ਨਹੀਂ, ਲੋਕਾਂ ਨੂੰ ਕਿਉਂ ਕਹਿੰਦੇ ਆ ਵੀ ਲੋਕ ਗਲਤ ਕਰਦੇ ਆ?
ਨਹੀਂ, ਮੈਂ ਤਾਂ ਵੀ ਇਸ ਤੋਂ ਬਚਿਆ ਜਾ ਸਕਦਾ।
ਘਰਦਿਆਂ ਦਾ ਪਹਿਲਾਂ ਵਿਰੋਧ ਕਿਉਂ ਨਹੀਂ ਕਰਦੇ ਤੁਸੀਂ?
ਨਹੀਂ, ਮੈਂ ਉਹਨਾਂ ਨੂੰ ਕਹਿੰਦਾ ਵੀ ਬਚੋ, ਮੈਂ ਥੋੜਾ ਜਿਹਾ ਸਾਥ ਨਹੀਂ ਦੇ ਰਿਹਾ ਭਾਈ, ਤੁਸੀਂ ਬਚੋ।
ਹੂੰ ਹੂੰ।
ਉਹ ਆਖੇ ਭਾਈ ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਲਓ ਜੀ ਹਾਂ ਇਹ ਜੱਗ 'ਚ ਰਹਿਣਾ ਹੈ।
ਸਾਥ ਨਹੀਂ ਦਿੰਦੇ। ਹੂੰ। ਜਾਣੀ ਕਿ ਇਹ ਗੱਲ ਤੁਸੀਂ ਮੰਨਦੇ ਹੋ ਵੀ ਆਪਣਿਆਂ ਨੂੰ ਸਮਝਾਉਣਾ ਔਖਾ ਹੈਗਾ?
ਨਹੀਂ, ਬਗਾਨੇ ਤੇ ਆਪਣੇ ਜਿਹੜਾ ਨਹੀਂ ਸਮਝਦਾ ਨਾ, ਕਿਸੇ ਨੂੰ ਵੀ ਸਮਝ ਨਹੀਂ ਆਉਂਦੀ। ਇਹ ਨਹੀਂ ਕਿ ਆਪਣੇ ਕੋਈ ਜ਼ਿਆਦਾ ਸਮਝ ਨਹੀਂ, ਆਪਦੇ ਜਿਹੜਾ ਪੜ੍ਹਿਆ ਲਿਖਿਆ ਤੁਹਾਨੂੰ ਬਿਨਾਂ ਕਹੇ ਤੋਂ ਸਮਝ ਜੂ।
ਫਿਰ ਲੋਕਾਂ ਨਾਲ ਟੱਕਰਾਂ ਕਿਉਂ ਮਾਰਦੇ ਹੋ? ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਿਉਂ ਕਰਦੇ ਹੋ?
ਨਹੀਂ, ਨਾਲੇ ਕਮਾਲੇ 'ਚ ਲੋਕ ਤੇ ਬਗਾਨੇ ਵਾਲੇ 'ਚ ਕੋਈ ਗੱਲ ਹੀ ਨਹੀਂ।
ਹੂੰ
ਹੁਣ ਬਾਬਾ ਨਾਨਕ ਦੀ ਕੋਈ ਬਾਬਾ ਨਾਨਕ ਬਾਹ ਫੜਦਾ ਰਹੇ, ਜੇ ਬਾਬੇ ਨਾਨਕ ਨੇ ਆਪਦੇ ਪੁੱਤ ਨਹੀਂ ਸਮਝਾ ਲਏ, ਨਹੀਂ ਹੁਣ ਬਾਬਾ ਨਾਨਕ ਕੀ ਵਿਚਾਰਾ ਡਾਂਗ ਮਾਰ ਦਿੰਦਾ?
ਹੂੰ ਹੂੰ
ਠੀਕ ਹੈ ਨਾ। ਹੁਣ ਜੇ ਬਾਬੇ ਨਾਨਕ ਮਿਹਣਾ ਮਾਰੀ ਚੱਲੀਏ ਬਿਨਾਂ ਗੱਲ ਤੋਂ, ਹੁਣ ਸਾਰੀ ਉਮਰ ਵਿਚਾਰਾ ਤੁਰਦਾ ਰਿਹਾ, ਲੋਕਾਂ ਕੋਲੇ ਜਾਂਦਾ ਰਿਹਾ, ਸਮਝਾਉਂਦਾ ਰਿਹਾ।
ਹੂੰ ਹੂੰ ਹੂੰ
ਤੇ ਅੱਜ ਕੱਲ੍ਹ ਦਾ ਕੋਈ ਪੰਜਾਬ ਦਾ ਬੰਦਾ ਅੱਜ ਕੱਲ੍ਹ ਦਾ ਤੇ ਬਾਬੇ ਨੂੰ ਕਹਿ ਲਓ ਜੀ ਬਾਬੇ ਨੇ ਆਪਦੇ ਪੁੱਤ ਤਾਂ ਸਮਝਾਇਆ ਨਹੀਂ, ਦੂਜੇ ਨੂੰ ਸਮਝਾਉਂਦਾ ਫਿਰਦਾ।
ਹੂੰ ਹੂੰ ਹੂੰ।
ਹੁਣ ਇਸ ਸਵਾਲ ਦਾ ਜਵਾਬ ਹੈ ਕੋਈ?
ਆਪਦਾ ਕੰਪੈਰੀਜ਼ਨ ਕਰ ਰਹੇ ਹੋ ਬਾਬੇ ਨਾਨਕ ਨਾਲ?
ਨਹੀਂ, ਕੰਪੈਰੀਜ਼ਨ ਤਾਂ ਬਿਲਕੁਲ ਨਹੀਂ ਹੈ।
ਹੂੰ ਹੂੰ
ਦ੍ਰਿਸ਼ਟਾਂਤ ਦਿੱਤਾ ਜਾਂਦਾ, ਇਹ ਕੰਪੈਰੀਜ਼ਨ ਨਹੀਂ ਹੈ, ਇਹਨੂੰ ਕਹਿੰਦੇ ਦ੍ਰਿਸ਼ਟਾਂਤ।
ਹੂੰ ਹੂੰ
ਫਲਸਫੇ ਦਾ ਦ੍ਰਿਸ਼ਟਾਂਤ ਹੈ, ਇਤਿਹਾਸ ਦਾ ਦ੍ਰਿਸ਼ਟਾਂਤ ਹੈ।
ਹੂੰ। ਦਰਸ਼ਕੋ, ਇਸ ਸਮੇਂ ਸਾਡੇ ਨਾਲ ਬਾਪੂ ਬਲਕੌਰ ਸਿੰਘ ਗਿੱਲ ਮੌਜੂਦ ਸੀ, ਜਿਨ੍ਹਾਂ ਦੀ ਨਿੱਜੀ ਜ਼ਿੰਦਗੀ ਬਾਰੇ ਆਪਾਂ ਕੁਝ ਗੱਲਾਂ ਕੀਤੀਆਂ ਨੇ। ਬਾਪੂ ਦੇ ਕੁਝ ਚਾਹਣ ਵਾਲਿਆਂ ਨੂੰ ਗੱਲਾਂ ਬੁਰੀਆਂ ਵੀ ਲੱਗਣਗੀਆਂ ਤੇ ਕਈਆਂ ਨੂੰ ਗੱਲਾਂ ਚੰਗੀਆਂ ਵੀ ਲੱਗਣਗੀਆਂ। ਰੀਜ਼ਨ ਕੀ ਹੈ ਕਿ ਇਹ ਗੱਲਾਂ ਬਾਪੂ ਬਲਕੌਰ ਸਿੰਘ ਨਾਲ ਆਮੋ ਸਾਹਮਣੇ ਬੈਠ ਕੇ ਆਪਾਂ ਕੀਤੀਆਂ ਨੇ। ਇਹਦਾ ਕਾਰਨ ਇਹੀ ਹੈ ਕਿ ਬਾਪੂ ਬਲਕੌਰ ਸਿੰਘ ਤੇ ਆਰੋਪ ਲੱਗੇ ਪਿਛਲੇ ਦਿਨੀ ਇੱਕ ਇੰਟਰਵਿਊ ਦੇ ਜ਼ਰੀਏ ਬਾਪੂ ਬਲਕੌਰ ਸਿੰਘ ਚਰਚਾ 'ਚ ਆਏ, ਬਹੁਤ ਸਮਾਜ ਪ੍ਰਤੀ ਦਰਦ ਰੱਖਦੇ ਆ ਆਪਣੇ ਆਪ 'ਚ।
ਕਾਮਰੇਡ ਕਿਹਾ ਗਿਆ ਇਹਨਾਂ ਨੂੰ, ਇਹਨਾਂ ਨੂੰ ਜੱਟਾਂ ਦੇ ਵੈਰੀ ਕਿਹਾ ਗਿਆ, ਇਹਨਾਂ ਨੂੰ ਕਬਜ਼ੇ ਕਰਨ ਵਾਲੇ ਕਿਹਾ ਗਿਆ। ਕੀ ਕੀ ਕਿਰਦਾਰ, ਕੀ ਕੀ ਸਰਟੀਫਿਕੇਟ ਨਹੀਂ ਦਿੱਤੇ ਗਏ, ਉਹ ਸਾਰੀਆਂ ਗੱਲਾਂ ਬਾਤਾਂ ਅੱਜ ਬਾਪੂ ਬਲਕੌਰ ਸਿੰਘ ਨਾਲ ਆਪਾਂ ਆਹਮੋ ਸਾਹਮਣੇ ਬੈਠ ਕੇ ਕੀਤੀਆਂ ਨੇ। ਜੇਕਰ ਅਜੇ ਵੀ ਕਿਸੇ ਦੇ ਮਨ ਦੇ ਵਿੱਚ ਦਰਸ਼ਕੋ ਤੁਹਾਡੇ ਸਵਾਲ ਹੈ ਬਾਪੂ ਬਲਕੌਰ ਸਿੰਘ ਗਿੱਲ ਨੂੰ ਲੈ ਕੇ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਵਕਤ ਦੇ ਬੋਲ ਚੈਨਲ ਨਾਲ ਜੁੜੇ ਰਹਿਣ ਲਈ ਦਰਸ਼ਕੋ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਪੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜਿਉਂਦੇ ਰਹੋ ਬਾਈ ਜੀ।